ਉਹ ਆ ਜਾਓ ਬਾਈ ਓਏ।
ਉੱਪਰ ਨੂੰ ਲੜਵਾਈ ਯਾਰ।
ਉਹ ਪ੍ਰਧਾਨ ਜੱਗੇ ਨੇ ਤਾਂ ਮੂਲੀ ਮੰਗਣੇ ਚੱਕ ਲਿਆ। ਜੱਗੇ ਦੇਖੋ ਛੋਟੀ ਜਿਹੀ ਮਸ਼ੀਨ ਬੈਟਰੀ ਵਾਲੀ ਉਹ ਹੈ। ਪੂਰੀ ਕਿਆ ਆ ਗਿਆ?
ਪਕੌੜਾ।
ਹੂੰ ਪਕੌੜੇ
ਹਾਂ ਪਰ ਉਹਦੇ ਨੇ ਪਊਗਾ।
ਕੋਕ। ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਚੱਲੇ ਬਾਈ ਆਪਣੇ ਹਾਲ ਤੇ ਸੁਹਾਗਾ ਲੈਣ ਸ਼੍ਰੀ ਚਮਕੌਰ ਸਾਹਿਬ ਤੇ, ਤੇ ਜੱਗਾ ਭੂਰੀ ਬਾਈ ਪ੍ਰਧਾਨ ਬਾਈ ਵੀ ਆਏ ਵੇ, ਸਾਰੇ ਜਾਣੇ ਜਾਉਂਗੇ ਇਕੱਠੇ ਹੋ ਕੇ। ਟਰੈਕਟਰ ਆਪਾਂ ਨੇ ਬਾਈ ਕੱਲ੍ਹ ਧੋ ਕੇ ਰੈਡੀ ਕਰਤਾ ਤਾ, ਕਿਉਂਕਿ ਵਿਹਲਾ ਹੋ ਗਿਆ ਤਾ। ਬਾਕੀ ਮਿਲਾਉਂਦਾ ਤੁਹਾਨੂੰ ਬੰਦਿਆਂ ਨੂੰ, ਚੱਲਦੇ ਫਿਰ ਸ਼੍ਰੀ ਚਮਕੌਰ ਸਾਹਿਬ ਨੂੰ।
ਇਹ ਪਤਾ ਨਹੀਂ ਕਿੱਕਣਾ ਅੜ ਗਏ।
ਆ ਕੇ ਭੁੱਕੀ ਫੋਲਟੀ।
ਹਾਂ
ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ, ਕੋਈ ਹੋਰ ਟੈਨਸ਼ਨ ਬਣੀ ਜਾਂਦਾ।
ਕੀ ਹੋ ਗਿਆ?
ਪੂਰੀ ਸਟੇਸ਼ਨ ਹੋਰ ਫੜਦਾ ਇਹਦਾ।
ਹਾਂ ਬਾਈ ਪੂਰੀ ਕਿੰਨੇ ਗੇੜੇ ਮਾਰੇ ਉੱਥੇ?
ਕਿੱਥੇ ਬਹੁਤ ਆਹ ਗੋਡਾ ਨਾ ਸਮਝ ਲੱਗਦਾ
ਹਾਂ, ਸਾਲਾ ਕਰਨ ਚੱਲੇ ਫਿਰਦਾ। ਓ ਬੁਰੀ,
ਹਾਂ
ਘਸ ਗਿਆ।
ਸਾਲਾ ਕਰਨ ਚੱਲੇ।
ਜੇ ਇੰਨਾ ਅਸੀਂ ਰੇਹ ਪਾਉਣਾ ਹੁੰਦਾ ਤਾਂ ਨਹੀਂ ਘਸਣਾ।
ਓਏ, ਸਾਲਾ ਕਰਨ ਚੱਲੇ।
ਪੂਰੀ ਬੁਲਾਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਜੀ।
ਬਾਈ ਚੱਲੇ ਆ ਅਸੀਂ ਸ਼੍ਰੀ ਚਮ ਸ਼੍ਰੀ
ਸਾਲਾ ਫਰ ਨੂੰ ਚੱਲੇ ਬਾਈ, ਜਿਹੜਾ ਪਰਸੋਂ ਵੀਡੀਓ ਤੁਸੀਂ ਦੇਖੀ ਸੀ ਕੰਮ ਨੇ ਕਹਿੰਦੀ ਧੋ ਕੇ ਕਢਾਇਆ ਵਾ, ਕਟਾ ਕਟੀ ਅੱਜ ਕਰ ਦੇਣੀ ਆ।
ਉੱਥੇ ਫਿਰ ਜਾਓਗੇ ਹੈ ਪਤਾ ਨਾ ਵੀ ਗੇੜੇ ਪਹਿਲਾਂ ਅਸੀਂ ਮਾਰੇ, ਫਿਰ ਉਹਨਾਂ ਦੇ ਫੋਨ ਆਏ, ਫਿਰ ਬਰਾਬਰ ਹੀ ਹੋ ਗਿਆ ਕੰਮ।
ਹਾਂਜੀ। ਉਹਨਾਂ ਦਾ ਇੰਨਾ ਕੁ ਵੀ ਮੋਟਰਸਾਈਕਲ ਨਹੀਂ ਚੱਲਿਆ ਉਹਨਾਂ ਦਾ।
ਫੋਨ ਕਰਦੇ ਤੇ ਫਿਰ ਪ੍ਰਧਾਨ ਵਿਹਲੇ ਹੋ ਕੇ ਗਿਆ ਹੋਣਾ ਤਾਂ ਉਹ ਕੰਮ ਨਿਬੜ ਗਿਆ।
ਨਾ ਨਾ ਠੀਕ ਆ,
ਜੱਗੇ ਦਾ ਵੀ ਕੱਦੂ ਪੂਰੀ ਨਿਬੜ ਲਿਆ।
ਮੈਂ ਇਹਨੂੰ ਦੱਸਿਆ ਤੇ ਮੈਂ ਤੂੰ ਜੀਰੀ ਲਾ ਲਾ, ਉਹ ਚੱਕਰਾਂ 'ਚ ਨਾ ਪੈ।
ਨਿਬੜ ਲਿਆ।
ਇੱਧਰ ਜਿਹੜੀ ਚੀਜ਼ ਦੇ ਉੱਪਰ ਆਪਣਾ ਕੰਮ ਆ ਉਹ ਕਰੋ ਪਹਿਲਾਂ, ਉਹ ਤਾਂ ਆਪ ਫੋਨ ਕਰਨਗੇ।
ਹੂੰ
ਓਕੇ।
ਉਦੋਂ ਕਹਿੰਦਾ ਕੋਈ ਨਹੀਂ, ਸ਼ਾਮ ਤੱਕ ਲੈ ਜਾਓ ਫਿਰ ਉਹ ਆਉਣਾ
ਪੂਰੀ ਡਾਇਲੌਗ ਦੱਸ ਕਿਹੜਾ ਦਾ ਡਾਇਲੌਗ?
ਤਾਂ ਸ਼ਾਮ ਤੱਕ ਬਸ ਦੋ ਘੰਟੇ ਆ ਕੋੜੀ ਤੁਹਾਡੀ ਤਿਆਰ ਕਰੀ ਵੀ ਆ।
ਕੱਲ੍ਹ ਨੂੰ ਆ ਜਿਓ, ਉਹ ਤੁਹਾਡੇ ਹੀ ਬਣਦੇ ਆ।
ਕੱਲ੍ਹ ਨੂੰ ਆ ਜਾਓ। ਤੁਹਾਡੀ
ਫੇਰ ਫੇਰ ਫੋਨ ਮੈਂ ਕਹਿੰਦਾ ਹੱਥ ਦੇ ਕਰਦੇ
ਫਿਰ ਸਾਨੂੰ ਕਹਿਣਾ ਜੀ ਤੁਸੀਂ ਹੱਥ ਦੇ ਕਹਿੰਦੇ, ਮੈਂ ਕਿਹਾ ਸਾਨੂੰ ਹਾਸੀ ਆ ਜਾਂਦੀ ਹੈ।
ਰੋਜ਼ੇ ਬਾਈ ਡਾਇਲੌਗ ਇੱਕੇ ਸੁਣ ਸੁਣ ਕੇ ਅੱਕ ਗਏ ਤੇ ਜੱਗੇ ਹੋ ਗਏ ਸਾਬਤ ਹੋ ਗਏ।
ਹਾਂ ਹਾਂ,
ਹਾਂ ਹਾਂ, ਬਣ ਗਿਆ।
ਪਰ ਬਣ ਗਿਆ ਬਾਈ ਮਾਡਲ ਪੂਰੀ। ਟਾਇਰ ਕਿੰਨੇ ਪੂਰੀ ਕਹਿੰਦਾ ਚਾਲੀ ਪੈਸੇ ਟਾਇਰ ਰਹਿ ਗਏ ਜੱਗੇ।
ਮੈਂ ਚੱਲ ਬਾਪ ਰੇ, ਮੇਰੇ ਅਰਜਨ ਦੇ ਘਰ ਗਏ ਤਾਂ ਬਹੁਤ ਟਾਇਰ ਕੱਢ
ਜੱਗੇ ਕਿੰਨੇ ਪੈਸੇ? ਅੱਸੀ ਪੈਸੇ ਹੈਗੇ ਹਲੇ। ਹਾਂ
ਮੇਰੇ ਅਰਜਨ ਦੇ ਘਰ ਦੇ,
ਹੂੰ
ਵੀਹ ਪੈਸੇ ਜਾ ਕੋਲ।
ਮੇਰੇ ਅਰਜਨ ਦੇ ਜ਼ਿਆਦਾ ਘਰ ਦੇ।
ਹੂੰ
ਸਤਿ ਸ਼੍ਰੀ ਅਕਾਲ ਜੀ।
ਚੱਲ ਹੁਣ ਤੂੰ ਆ।
ਜੱਗੇ ਇੱਥੇ ਆ ਕੇ ਟਾਇਰ ਵੀ ਖੜਦਾ ਏ
ਹੂੰ
ਭਾਈ। ਆਏ ਆ ਪੂਰੀ ਆਪਾਂ ਸਾਈ ਦੇ ਕੇ ਇਹਨੂੰ ਮਹੀਨਾ ਹੋ ਗਿਆ, ਦੋ ਮਹੀਨੇ ਕੀ ਕਹੇ ਤੇ ਯਾਰ ਵੀ ਹੌਲੀ ਹੌਲੀ ਨੰਬਰ ਆਉਂਦਾ ਪ੍ਰਧਾਨ ਜੀ।
ਹੂੰ ਹੋ ਗਿਆ। ਉਹਨੇ ਮਹੀਨੇ ਦੇ ਲਾਸਟ ਤੱਕ ਕਿਹਾ ਤਾ।
ਹਾਂ
ਕਹਿੰਦਾ ਪੰਜ ਚਾਰ ਦਿਨ ਲੱਗੇ।
ਚੱਲ ਹੁਣ ਤੱਕ ਪੰਜ ਛੇ ਦਿਨ ਹੋ ਗਏ ਫੋਨ ਕਰਦਾ ਤਾਂ ਅਸੀਂ ਜੀਰੀ ਚੁਲਝੇ ਵੇ ਤੇ।
ਹਾਂ ਹਾਂ।
ਠੀਕ ਨੀ?
ਚਲੋ ਫਿਰ ਚਲੋ। ਜੱਗ
ਪੰਮੂ ਜਾਣਾ ਜਾ।
ਚੱਲੀਏ। ਪੰਮੂ ਨੇ ਨਹੀਂ ਜਾਣਾ ਹੈਗਾ।
ਜੱਗੇ ਕਿਆ ਡਿਮਾਂਡ ਰੱਖਣੀ, ਸਮੋਸੇ ਖਾਣੇ ਆ
ਅੱਜ ਪੰਮੂ ਬਹੁਤ।
ਨਹੀਂ ਨਹੀਂ, ਉੱਥੇ ਤਾਂ ਸਮੋਸੇ ਮੰਗਾਉਣੇ ਅੱਜ ਵੀ, ਹਾਲ ਨਹੀਂ ਚੱਕਣੇ ਸੀ, ਕਹਿਣਾ ਸੀ ਆਈ ਚੱਲੇ।
ਕਿ ਠੰਡਾ ਪੀਣਾ ਉੱਥੇ?
ਹਾਂ
ਉਹਨਾਂ ਨੂੰ ਹੋਰ ਰੱਖੋ ਦਸ ਦਿਨ।
ਹਾਂ,
ਸਮੋਸੇ ਆ ਠੰਡਾ ਮੰਗਵਾਉਣਾ ਅੱਜ, ਜਿੰਨਾ ਉਹਨਾਂ ਨੇ ਸਾਨੂੰ ਤੰਗ ਕਰਿਆ।
ਹਾਂ
ਇੱਥੇ ਆਲੇ ਭਾਈ ਜੱਗੇ ਨੇ ਰੇ ਪਾਇਆ ਵਾ
ਹੂੰ
ਫਿਰ ਜ਼ਿਮੀਦਾਰ ਬੰਦੇ ਰਹੇ ਪਾਉਣਾ।
ਪੈਰ ਪਾ ਕੇ।
ਆਹ ਤੇਲ ਲਾਇਆ ਤਾਂ
ਨਹੀਂ ਜੱਗੇ, ਉਹ ਨਿਊਜ਼ਲ ਲੀਕ ਹੈ ਇੱਕ ਸੈੱਟ ਕਰਨੀ ਹੈ, ਉਹ ਕੱਢ ਕੇ ਪਾਈ ਉਹ ਨਹੀਂ ਹੈਗੀ ਘਾਟੀ
ਹਲੇ ਸਾਰੇ ਨਿਊਜ਼ ਲੈ ਲੀਕ ਆ।
ਉਹ ਕੰਦੀ ਗਾੜੀ ਨੇ
ਨੇ, ਉਹ ਪਾਈ ਉਹ ਨਹੀਂ ਹੈਗੀ ਐ ਨਿਊਜ਼ਲ।
ਚਲੋ ਪਤਾ ਕਿੰਨਾ ਤੇਲ ਕੱਢਦੀ।
ਹੁਣ ਇਹ ਜਾ ਕੇ ਪਹਿਲਾਂ ਇਹਦਾ ਹੀ ਕੰਮ ਕਰਾਉਣਾ ਹੈ।
ਜਿੰਨਾ ਖਾਂਦਾ ਉਹਨਾਂ ਡੋਲਣਾ ਚਾਹੀਦਾ ਇਹਨੂੰ।
ਹਾਂ
ਇਹ ਖੜੇ ਦਾ ਨਹੀਂ ਚੱਲਦਾ, ਜੇ ਚੱਲਦਾ ਫੇਰ ਕੱਢਦੀ ਹੈ। ਹੂੰ।
ਕੱਲ ਚੱਲ ਕੇ ਆਇਆ ਨਾ, ਆਪਾਂ ਨੇ ਕਰ ਦੇਣਾ, ਠੀਕ ਨਹੀਂ?
ਚਲੋ ਭਾਈ ਕੱਢੋ,
ਚਲੋ
ਚੱਲ ਫਿਰ ਅੱਗੇ।
ਕੱਲ ਨੂੰ ਲਾ ਤੇ ਅਸੀਂ ਤਿੰਨ ਘੰਟੇ ਇਹਦੇ ਪਰ।
ਪੂਰੀ ਚਾਬੀ ਯਾਰ ਉਹ ਉੱਥੇ ਪਈ ਦੇਖੀ, ਉਹ ਉੱਥੇ ਪਈ ਪੈਂਟ ਥੱਲੇ।
ਧੱਕਾ ਲਾ ਲੈਨੇ ਆ।
ਹੂੰ
ਤੂੰ ਹੋਰ ਸਾਰਾ ਜੀ ਦਾ ਪ੍ਰਧਾਨ ਆਉਂਗਾ ਹੈਂ?
ਹਾਂ ਅਸੀਂ ਫਿਰ ਅਸੀਂ ਦੋ ਹੈ
ਇਹ ਦੋ ਜਣੇ ਆਉਂਗੇ, ਇਹ ਸਿਆਣੇ ਬੰਦੇ ਮੋਟਰਸਾਈਕਲ ਤੇ ਆਉਂਦੇ।
ਤੁਸੀਂ ਜਾ ਕੇ ਸਮੋਸੇ ਮੰਗਵਾਓ।
ਤੁਸੀਂ ਮੁੱਦਾ ਸਾਂਭਿਓ।
ਤੁਸੀਂ ਸਾਡੇ ਵਾਸਤੇ ਸਮੋਸੇ ਦਾ ਠੰਡਾ ਮੰਗਾਓ, ਸਮੋਸੇ ਦਾ ਠੰਡਾ ਮੰਗਾ ਕੇ ਰੱਖੋ ਤੁਹਾਰ ਅੰਕਲ, ਤੁਸੀਂ ਆਏ।
ਨਾ ਅਸੀਂ ਸਿਆਣੇ ਆ, ਠੀਕ ਆ। ਹੈਂ ਸਾਨੂੰ ਤਾਂ ਜਾਣਦਾ, ਸਾਨੂੰ ਤਾਂ ਕੋਈ ਨੇ ਬਣਨ ਵੀ ਨਹੀਂ ਦੇਣਾ।
ਲੈ
ਪੂਰੀ ਆ ਚਲਾ ਯਾਰ, ਆ ਜਾ ਆ ਜਾ।
ਚੱਲ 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 ਆ ਬੈਗ।
ਪੂਰੀ ਤੇਰੇ ਵਾਲਾ ਸਲੈਂਸਰ ਪਾ ਕੇ ਦੇਖਣਾ ਇਹਨੂੰ ਯਾਰ ਇੱਕ ਵਾਰ।
ਆਇਆ ਵਾ ਤਾਂ ਹੈਗਾ
ਸਹੀ। ਲਓ ਜੀ ਬਾਈ, ਸ੍ਰੀ ਚਮਕੌਰ ਸਾਹਿਬ ਪਹੁੰਚ ਗਏ। ਹਾਂ ਜਗ੍ਹਾ ਠੀਕ ਹੈ ਰਹੇ ਥੱਕੇ ਤਾਂ ਨਹੀਂ ਪੂਰੀ?
ਹਾਂ ਹਾਂ ਨਾ ਆ ਤਾਂ ਜਾਊਗਾ
ਹਾਂ
ਪੂਰੀ ਜਾਂਦੇ ਸਾਰੇ ਕਹਿੰਦੇ ਆਪਣਾ ਤੇ ਸਮੋਸੇ ਮੰਗਾ ਲਓ।
ਕਿਆ ਸਮੋਸੇ
ਨਹੀਂ ਜੱਗਾ ਨਹਿਰ ਤੇ ਚਲੇ ਜਾਊਗਾ।
ਜੱਗਾ ਲੈਣ ਨੂੰ ਚਲੇ ਜਾਊਗਾ ਵੀ ਸਮੋਸੇ ਮੰਗਾ ਲਓ, ਮਿਲ ਜਾਣੇ ਮਿਲ ਜਾਣੇ।
ਉਹ ਮਿੱਠਾ ਚਾਹੀਦਾ ਅੱਜ, ਮਿੱਠਾ ਪੂਰੀ ਮਿੱਠਾ ਮੰਗਦਾ
ਮਿੱਠਾ ਮਿੱਠਾ ਮਿਲ ਜੂਗਾ। ਜਗੇ ਇਹੋ ਜਿਹੇ ਟਾਇਰ ਹੁੰਦੇ ਨੇ ਕੰਪਨੀ ਵੱਲੋਂ, ਉਹ ਦੇਗਾ ਬਹੁਤ ਛੇ ਦੇ ਆ
ਇਹ ਦੇ ਆ ਮੇਰੇ ਇਹ ਜਿਹੜੇ ਤੇਰਾ ਦੇ ਆ ਨਵਾਂ ਲਿਆ ਨਵਾਂ
ਬਾਈ। ਪੂਰੀ ਰੌਣਕ ਉਰੇ ਵੀ ਬਾਜ਼ਾਰ ਮਾ। ਉਹ ਬਾਬਾ ਫਾਲੀਆਂ ਕੇ ਕੱਦੂ ਕਰਿਆ ਓਏ,
ਲੱਗਦਾ ਬਾਬਾ ਦੇ ਲੈ ਲੇਟਾਂ ਪਰ ਲਵੇ ਛਤਰੀ ਵੀ ਲਵੇੜੀ ਫਿਰਦਾ ਦੇ ਲੈ।
ਬਾਬਾ ਜੀ। ਮਗਰਾੜ ਕਿਵੇਂ ਹਿਲਦੇ ਆ?
ਉਹ ਮਗਰਾੜ ਕਾਹਦੇ ਹਿਲਦੇ ਆ?
ਐ ਐ ਕਰਦੇ ਆ।
ਪਤਾ ਨਹੀਂ ਕਾਹਦੇ ਛਤਰੀ ਵੀ ਲਵੇੜੀ ਫਿਰਦਾ ਇਹਦਾ।
ਉਹ ਦੇ ਕਿਆ ਕਰਦੇ ਮਗਰਾੜ।
ਇਹੋ ਜਿਹਾ ਕੱਦੂ ਲੇਟ ਕੇ ਕਰਦਾ ਇਹ।
ਲੈ ਭਾਈ, ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ।
ਜ਼ੋਰ ਚੈੱਕ ਕਰਦਾ।
ਹਾਂ, ਮਗਰਾੜ ਸਾਰੇ ਇੰਨੇ ਕਾ ਕਰਦੇ ਆਉਂਦੇ ਆਉਂਦੇ
ਹਾਂ, ਨਾ ਨੂੰ ਢਿੱਲਾ ਏ ਮਹਾਰਾਜ।
ਮਹਾਰਾਜ।
ਲਓ ਜੀ ਬਾਈ, ਪੂਰੀ ਹਾਂ ਧਾਨ ਹਰੇ ਹੋ ਗਏ। ਹਾਂ ਆ ਸਾਡੇ ਦੇਖਦੇ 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 ਹਰੇ ਹੋ ਗਏ।
ਤਾਂ ਮੈਂ ਤੈਨੂੰ ਹੁਣੇ ਦੱਸ ਦੂੰ ਬੀਜ ਕਿਹੜਾ ਇਹ। ਮੈਂ ਗਾਰੰਟੀ ਆ, ਮੈਂ ਤੈਨੂੰ ਬੀਜ ਦੱਸ ਦੂੰਗਾ ਬੀਜ ਕਿਹੜਾ ਇਹ।
ਹਾਂ,
ਹਾਂ, ਜੱਗੇ ਨੂੰ ਵੀ ਪਤਾ ਹੈ।
ਇਹ ਗੋਤੀ ਵੀ ਜਾਵੇ ਨਾਂ ਰੱਖਣ ਵਾਲੇ।
ਹਾਂ,
ਲੈ ਭਾਈ ਪਹੁੰਚ ਗਏ ਬਾਈ ਇਹ ਸਤਮਾਨ ਵਾਲੇ ਕੋ।
ਛੋਟੇ ਨੂੰ ਦੱਬ ਪਹਿਲਾਂ ਜਾਂਦੇ ਸਾਰੇ ਉੱਧਰ ਨਹੀਂ ਜਾਣਾ।
ਲਓ ਜੀ ਭਾਈ,
ਮੈਂ ਕਹਿੰਦਾ ਜੇ ਛੋਟਾ ਫੋਰਮੈਨ ਵੀਡੀਓ 'ਚ ਨਹੀਂ ਆਉਂਦਾ, ਅੱਜ ਉਹੀ ਦਿਖਾਉਣਾ ਗੋਲ ਘੁਮਾ ਘੁਮਾ ਕੇ।
ਪਤਾ ਨਹੀਂ ਪਹੁੰਚ ਗਏ
ਉਹ ਕੱਡਾ ਭਾਈ ਲਿਆਂਦਾ ਇਹਨਾਂ ਨੇ ਤਾਂ।
ਉਹ ਖੜਾ ਬਾਈ ਉਧਰ।
ਕਹਿੰਦਾ ਕੱਡਾ ਭਾਈ ਲਿਆਂਦਾ,
ਕਿੱਥੇ ਟਰਾਲਾ।
ਕੱਡਾ ਭਾਈ ਲਿਆਂਦਾ।
ਲਓ ਜੀ ਬਾਈ, ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ।
ਠੀਕ ਹੈ ਜੀ, ਭਰਾਈ ਪਹੁੰਚ ਗਏ?
ਮੈਂ ਵਧੀਆ, ਮੈਨੂੰ ਵੀ ਤੂੰ
ਪਹੁੰਚ ਗਏ ਭਾਈ, ਤੁਸੀਂ ਸਾਡੇ ਨਾਲ ਆ ਕੇ ਖਿੱਚ ਗਏ ਹੋਣੇ।
ਬਸ ਠੀਕ ਹੈ। ਹਾਂ, ਨਾਲੇ ਆ ਗਏ
ਹੋਰ ਤਾਂ ਹੁਣ ਬੈਠੇ ਆ, ਅਸੀਂ ਬੇਬੇ ਕਿਹੜੇ ਨੂੰ ਆਏ ਆ।
ਅਸੀਂ
ਜੱਗੇ। ਕਿਆ ਦੇਖਦਾ ਏ?
ਟਰਾਲਾ ਵੀ ਧਰ ਲਿਆ।
ਟਰਾਲਾ ਧਰਨਾ ਨਹੀਂ ਹੈਗਾ। ਲਓ ਜੀ ਬਾਈ ਦਾ ਟਰਾਲਾ ਬਣਦਾ ਹੋਇਆ। ਆਹ ਫੋਰਮੈਨ ਨੇ ਹਲ ਬਣਾਏ ਬਾਈ ਸਾਡੇ,
ਇਹੀ ਟਰਾਲਾ ਬਣਾਉਂਦਾ ਇਹ ਦੱਸਦਾ ਨਹੀਂ।
ਇਹੀ ਟਰਾਲਾ ਬਣਾਉਂਦਾ ਹੈ। ਕਿਆ ਹੈ?
ਕੱਪੜੇ ਅੱਛੇ ਆ। ਇੱਕ ਇੱਕ ਸੂਟ ਦੇਣਾ ਜਿਹੜੇ ਲੈਣ ਆਏ ਹਲ ਤੋਂ ਅੱਗੋਂ। ਆਇਆ ਬਾਈਆਂ ਨੂੰ ਗਿਫਟ ਕਰਨਾ, ਬਾਈਆਂ ਨੂੰ ਗਿਫਟ, ਬਾਈ ਤੁਹਾਨੂੰ ਕੱਪੜੇ ਲਿਆਂਦੇ ਇਹਨਾਂ ਨੇ ਘਾਟ ਕੇ ਲਿਆਂਦੇ ਨੇ।
ਫੋਰਮੈਨ ਕਿਆ ਹਾਲ ਹੈ? ਠੀਕ ਹੈ, ਬਿਜੀ ਹਾਲੇ। ਲੈ ਇੰਨੇ ਮੜਾ ਦਿਖਾ ਦਈਏ ਬਾਈ, ਕੰਮ ਚੱਲਦਾ ਮਾਰੋ ਮਾਰ। ਉਹ ਟਕੇ ਵੇ ਜੱਗੇ, ਦੇਖ ਆ ਜਾ, ਐ ਕੱਪੜਾ ਤਾਰ ਪੂਰੀ ਓਏ, ਉਹ ਕੱਪੜਾ ਤਾਰ ਚੱਲ, ਲੁਕੋ ਕੇ ਰੱਖੇ ਵੇ ਆ।
ਚਾਦਰ ਵੀ ਆਪਣੇ ਆ, ਚਾਦਰ ਵੀ ਆਪਣੇ ਖਾਤਰੇ ਲਿਆਂਦੀ।
ਹਾਂ ਹਾਂ ਹਾਂ, ਚਾਦਰ ਆਪਣੇ ਖਾਤਰੇ ਆਈ ਆ। ਸਪੀਕਰ ਲਾਤੇ ਜੱਗੇ।
ਨਾ ਹਾਲੇ
ਹੈਂ
ਆਲੇ ਰਹਿੰਦੇ ਫਾਲੇ ਪਾਉਣ ਨੂੰ।
ਰਹਿੰਦੇ ਆ, ਲਾਈਟਾਂ ਬਦਲਣ ਨੂੰ ਰਹਿੰਦੇ ਆ, ਹਲ ਪਾਉਣ ਨੂੰ ਰਹਿੰਦੇ ਆ, ਰੋਟੀ ਦੁਪਹਿਰ ਦੀ ਇਹਨਾਂ ਕਿਨੇ ਹੋਆ।
ਸਵਾ ਹੈਂ ਰੋਟੀ ਇੱਧਰ ਆ ਜੱਗੇ, ਉਹ ਮੂਰੇ ਵਾਲਾ ਵੀ ਦੇਖੋ,
ਰੋਟੀ ਦੁਪਹਿਰ ਦੀ ਇਹਨਾਂ ਕਿਨੇ ਹੋਆ।
ਨਹੀਂ ਕਿਹੜਾ ਨਹੀਂ ਲੱਗਿਆ।
ਮੀਂਹ ਪੈ ਵੀ ਲਿਆ।
ਪੂਰੀ ਹਲ ਪਾ ਕੇ ਤਾਂ ਹੀ ਕਸ ਹੋਣੇ ਨਾ ਉਹ ਟਰੈਕਟਰ ਮਗਰ। ਸੁਹਾਗਾ ਸਾਈਡ ਕਰੀਏ ਮੜਾ ਜਿਹਾ ਚੱਕ ਕੇ।
ਪਹਿਲਾਂ ਫਾਲੇ ਦਾ ਉਹਦਾ ਚੱਕਣੀ ਚੱਕ ਹੋ ਜਾਣੇ ਪਿੱਛੇ ਨੂੰ।
ਅੱਛਾ, ਟਰੈਕਟਰ ਮਗਰ ਪਾਉਣੇ ਕਿ ਇੱਕਣੀ ਹੋ ਜਾਣੇ ਜੀ ਫਾਲੇ?
ਹਾਂ, ਪਿੱਛੇ ਨੂੰ ਚੱਕ।
ਹਾਂ, ਜਿਹੜੇ ਫਾਲੇ ਕਸਣੇ ਜੀ। ਅੱਛਾ, ਹੈਂ
ਆਲੇ ਨੂੰ ਤਾਂ ਦੋ ਮਿੰਟ ਲਾਉਣੇ ਇਹਨਾਂ ਨੇ।
ਦੋ ਮਿੰਟ ਮਸ਼ੀਨ ਹੈ।
ਨਾ ਨਾ, ਮਸ਼ੀਨ ਹੈਗੀ ਹੈ ਨਾ ਤਾਂ।
ਹਾਂ
ਹਾਂ, ਮਸ਼ੀਨ ਵੀ ਹੈਗੀ ਆ। ਆ ਸਪਲਾਈ ਵਾਲੀ ਬਾਲਟੀ ਲੈ ਲਈ।
ਇਹ ਸਪਲਾਈ ਵਾਲੀ ਜੇ ਕੋਈ ਮਾਲ ਆਉਣਾ ਉੱਪਰ ਤੇ ਹੈ।
ਹਾਕ ਮਾਰਦਾ, ਸਪਲਾਈ ਆਉਂਦੀ ਆ।
ਲਓ ਜੀ ਬਾਈ, ਚੱਲ ਵੀ ਧੁਆਈ ਵੀ
ਤੁਹਾਡਾ ਵੀ ਤੁਹਾਡੀ ਵੀ
ਜਗੇ ਸ਼ੁੱਧ ਕਰਕੇ ਲੈ ਕੇ ਜਾਣੇ ਆ। ਪ੍ਰਧਾਨ
ਹੂੰ, ਠੀਕ ਆ।
ਮੋਟਰ ਬੜੀ ਹੋਣੀ, ਪੈਪ ਮੋਟਾ ਹੀ ਹੈ।
ਅਰੇ ਮਾੜਾ ਕੱਪੜਾ ਮਾਰ ਦੇ ਪੂਰੇ, ਕੱਪੜਾ ਮਾਰ ਦੇ ਥੋੜਾ ਜਿਹਾ।
ਲਓ ਜੀ ਬਾਈ, ਕਾ ਮਸ਼ੀਨ ਨਵੀਂ ਲਿਆਉਂਦੀ ਹੈ, ਬਾਲ ਬੁਲ ਪਾਉਣੇ ਵਾਲੀ ਜਿੱਕਣਾ ਰੂਟਾਵੀਟਰ ਨੂੰ। ਰੋਟੀ ਖਾਣੀ ਆ?
ਪੂਰੀ ਪੱਖਾ ਲਾਉਂਦਾ, ਮੈਂ ਕਿਹਾ ਬੱਚੇ ਮੰਗਾ ਲੈ ਦੀ ਦੇਖ ਲਾ।
ਹਾਂ, ਅਸੀਂ ਸੌਂ ਵੀ ਜਾਂਦੇ ਆ।
ਕਹਿੰਦੇ ਬਾਈ ਪੱਖਾ ਨਾ ਲਾਓ, ਅਸੀਂ ਸੌਂ ਜਾਣਾ।
ਚੱਕ ਲਈਏ ਫਿਰ, ਚੱਕ ਲਈਏ।
ਹਾਂ, ਸਾਨੂੰ ਕੱਢਣਾ ਔਖਾ ਹੋ ਜਾਣਾ।
ਉਹ ਕੂ ਕੂਲਰ ਲਾ ਦੇ ਬਾਈ, ਪੱਕਾ ਹੀ ਸੌਂ ਜਾਈਏ। ਪੂਰੀ ਕੋਈ ਟਰਾਲਾ ਵੀ ਨਹੀਂ ਬਣਿਆ ਪਿਆ, ਪਰੇ ਵੀ ਪੈ ਜਾਈਏ। ਹੈ
ਬਣ ਜਾਣਾ, ਉਹਦੇ ਲੱਗੇ ਵੀ ਮੁੰਡੇ।
ਆ ਦੇਖੋ, ਚਾਹ ਮੰਗਦਾ ਇਹ, ਬਾਸੀਆਂ ਲੈਂਦਾ ਇਹ।
ਠੰਡਾ ਆ, ਠੰਡਾ ਮੰਗਦਾ ਬਾਹਰੋਂ ਅਸੀਂ
ਕੋਈ ਚਾਹ ਨਹੀਂ ਪੀਂਦਾ ਮੈਂ,
ਹਾਂ,
ਚਾਹ ਚੂਹ ਦੀ
ਠੰਡੇ ਪਰ ਹੈ।
ਠੰਡੇ ਵਰਾਏ ਹੈ ਪੂਰੀ। ਚੱਲ ਕੋਈ ਨਹੀਂ, ਠੰਡਾ ਵੀ ਨਹੀਂ।
ਐ ਮਿਲਾ ਦੇ ਮਾਰ ਲੈ।
ਪ੍ਰਧਾਨ ਕਹਿੰਦਾ, ਪ੍ਰਧਾਨ ਕਹਿੰਦਾ ਮਾਲਕ ਪਰ ਵੀ ਛਿੱਟਾ ਮਾਰਦੇ ਸ਼ਾਮ ਤੱਕ ਚੱਲਦਾ ਰਹੂੰਗਾ। ਓ ਬਸ
ਚੱਲ ਕੋਈ ਨਹੀਂ, ਉਹ ਪ੍ਰਧਾਨ ਦੇ ਵੀ ਮੂੰਹ 'ਚ ਕੀ ਸ਼ੱਕਰ ਬਰਕਤ ਆਉਂਗੀ, ਉੱਥੇ ਹੀ ਚੱਲੂਗਾ ਕੰਮ।
ਆ ਹਾਂ
ਆਹ ਫਾਇਦਾ ਉੱਠੇ ਦਾ।
ਹਾਂ ਆ ਦੂਆ ਗਲਾਸ ਪਾ ਲਿਆ ਆ, ਫਾਇਦਾ ਉੱਠੇ ਤੱਕ।
ਜੇ ਉੱਠੋਗੇ ਤਾਂ ਹੀ ਕੰਮ ਹੋਊਗਾ।
ਚਾਹੀ
ਜੱਗੇ ਚੱਲ ਆਇਆ ਕਸਾਈ ਉਹ।
ਆ ਯਾਰ ਦੇ ਮੁੰਡਾ ਹਲੇ ਗਏ ਨਹੀਂ ਉਹਦੇ ਕੋਲ ਨੂੰ, ਨਾਲ ਹੋ ਕੇ ਕਿਸਾਨ ਵਾਲੇ ਆਪਾਂ ਨੇ ਨਵੇੜ।
ਪੂਰੀ ਕਿਆ ਆ ਗਿਆ?
ਮਨ ਪਿਆ ਵਾ।
ਪਕੌੜਾ।
ਹੂੰ ਪਕੌੜੇ।
ਹਾਂ।
ਕਦੋਂ ਕਹਿੰਦਾ ਕੋਦਾ
ਕੋਕ। ਜੱਗੇ ਆ ਕੇ ਕਰਦਾ
ਪਤਾ ਮੇਲਾ ਮੁੱਲਾ ਜਾਂਦਾ ਬਾਈ ਨੇ ਕੋ ਬਾਈ ਜਲੇਬੀਆਂ ਕੱਢੀ ਇਹਦੀਆਂ ਵਿੱਚ ਪਕੌੜੇ ਬਾਈ ਕਾਹਨੂੰ ਕਹਿਣਾ
ਹੈ।
ਕਿੱਥੇ ਕਿੱਥੇ ਲਗਾਏ ਵੇ ਤੇ
ਗੁਰੂ ਹਰਸਹਾਇ ਬਾਈ। ਹਾਂ, ਮੈਂ ਕਹਿੰਦਾ ਪਕੌੜੇ ਬਾਈ ਜਮੀ ਤੇਲ ਨਹੀਂ ਚਿਕਣਾ ਬਣੇ, ਮੈਂ ਵੀ ਬਹੁਤ ਵਧੀਆ ਬਣੇ ਬਾਈ।
ਹਾਂਜੀ ਹਾਂ।
ਤਾਂ ਹੀ ਬਾਈ ਕਹਿੰਦਾ ਤੇਰਾ ਕੱਲ ਓਵਰ ਖਾ ਲਿਆ।
ਕੜਾਹੀ ਖੀਰ ਬਣੀ ਸੀ ਬਾਈ।
ਜੱਗੇ। ਰਹੋ, ਛੋਟੀ ਜਿਹੀ ਮਸ਼ੀਨ ਬੈਟਰੀ ਵਾਲੀ ਉਹ ਹੈ।
ਲੈ ਕੇ ਆਉਣਾ
ਹਾਂ ਦੇ ਤਾਰ ਵੀ ਨਹੀਂ ਕੋਈ ਜਿਹੜਾ ਖੇਤਾਂ ਖੂਤਾਂ ਵਾ ਖੁੱਲ ਜਵੇ ਕੁਛ।
ਲੁਧਿਆਣੇ ਤੋਂ ਲੈ ਕੇ ਆਉਣਾ,
ਬਾਈ ਗੱਲ ਸੱਚੀ ਦੀ ਜੱਗੇ, ਬਾਈ ਕਹਿੰਦਾ ਦੋ ਮਿੰਟ ਨਹੀਂ ਲੱਗਣੇ। ਹਾਂ, ਜਾਨਦਾਰ ਚੀਜ਼ ਹੈ। ਫੁੱਲ ਟਾਈਟ ਬਾਈ।
ਫੁੱਲ ਟਾਈਟ ਬਾਈ।
ਮਸ਼ੀਨ ਚੀਜ਼ ਵਧੀਆ।
ਲੈ ਕੇ ਆਉਣੇ ਲੁਧਿਆਣੇ।
ਜੱਗੇ ਪੁੱਠੇ ਸਿੱਧੇ ਸਭ ਪਾਸੇ ਨੂੰ ਘੁਮਾ ਲਿਆ ਹਾਈ। ਉੱਥੇ ਵਾਕ ਬਾਤ ਹੋ ਜਾਂਦੀ ਪਿੱਛੇ ਹੀ ਹੈ। ਜੱਗੇ ਤਿੰਨ ਤਿੰਨ ਉਂਗਲ ਵੱਧ ਗਏ ਫਾਲਾ ਪਏ ਤੇ ਹੋਰ।
ਇੱਕ ਪ੍ਰਧਾਨ ਦੇ ਸਟਿੱਕਰ ਲਵਾਉਣੇ ਢੋਈ ਤੋਂ।
ਪ੍ਰਧਾਨ ਦੇ ਢੂਈ 'ਤੇ ਸਟicker ਲਾਉਣਾ। ਜੱਗਾ ਕਹਿੰਦਾ ਕਿ ਪ੍ਰਧਾਨ ਦੇ ਢੂਈ 'ਤੇ ਸਟicker ਲਾਉਣਾ।
ਪ੍ਰਧਾਨ ਦਾ ਵੀ ਆਪਾਂ ਨੇ ਕਰ ਦੇਣਾ ਕੰਮ,
ਲੈ ਪੂਰੀ ਤੇ ਮਨਾ ਲਿਆ ਮੈਂ ਕਹਿੰਦਾ।
ਬਸ ਥੋੜਾ ਜਿਹਾ ਹੀ ਗੇੜ ਹੈਗਾ। ਕਰ ਦੇਣਾ ਬਾਈ ਨਾਲ ਹੋ ਗਈ ਗੱਲਬਾਤ ਹੁਣ ਸਾਡੀ।
ਨਵੇੜੀ ਆ।
ਅੱਛਾ, ਪਿੱਛੇ ਤੇ ਗੱਠ ਮੱਠ ਹੋ ਲਈ
ਉਹਦੇ ਪਿੱਛੇ ਤੇ ਕਰੀ ਅਸੀਂ ਗੱਲ, ਉੱਤੇ ਅਸੀਂ ਪੜਦਾ ਰੱਖਿਆ ਪਤਿਆ ਲਿਆ
ਵੀ ਇਹ ਬੰਦੇ ਹੀ ਰਾਜ ਖੋਲ ਸਕਦੇ ਆ ਪ੍ਰਧਾਨ।
ਲੈ ਵੀ ਮਹਾਰਾਜ ਤੇ ਪਾਤਸ਼ਾਹ।
ਤੇ ਪਾਤਸ਼ਾਹ ਸਟicker ਹੈਗੇ ਇਹਦੇ ਬਾਈ।
ਲੈ ਲੁੱਕ ਲੁੱਕ ਹੋਰ ਬਣ ਜਾਂਦੀ ਹੈ, ਜਿਹੜਾ ਪੰਜਾਹ ਲਾਈ ਤੇ ਪੱਗ ਬਣ ਜਾਂਦੀ ਹੈ ਨਾ।
ਹਾਂ ਹਾਂ ਹਾਂ
ਪੰਜਾਹ ਵਾਲਾ ਹੀ ਕੰਮ ਆ। ਪੰਜਾਹ ਵਾਲੀ ਲੈ ਦੇਖ ਲੈ ਹੈ।
ਹਾਂ ਹਾਂ
ਲਾਤੀ ਪੰਜਾਹ ਦੇਖ ਲੈ। ਪਰ ਪੰਜਾਹ ਪੱਗ ਤੇ ਪਹਿਲਾਂ ਲੱਗਦੀ ਹੈ, ਬਾਅਦ ਚ ਲੱਗਦੀ ਆ।
ਇਹ ਪੂਰੀ ਮੇਕਅਪ ਹੋ ਰਿਹਾ।
ਹਾਂ ਹਾਂ,
ਹਾਂ,
ਉਹ ਚੈਨਲ
ਲਾ ਲੈਂਦੇ ਕਿ ਲਾਈਟਾਂ ਚਿੱਟੀਆਂ ਹੀ ਜਚਣੀਆਂ, ਘੋੜੀ ਨਾਲ ਦੀਆਂ ਹੋ ਗਈਆਂ ਹੈ।
ਜੱਗੇ ਇੱਕ ਅੱਧਾ ਗੋਲ ਨਾ ਕਰਦੀ ਤੂੰ।
ਲਾਏ ਤਾਂ ਪਾਣੀ
ਪੂਰੀ ਆ ਕਰਨਾ।
ਕਿਤੇ ਟਰੈਕਟਰ ਦੇ ਬੈਂਪਰ ਬੁਲਾ ਦੇ ਜਾ ਕੇ।
ਜੱਗੇ ਆ ਮੈਟਰੋ ਵੀ ਹੈ।
ਮੈਟਰੋ ਵੀ ਆ।
ਆ ਲੈ।
ਅੱਠ ਸਾਲ ਦਾ ਸਾਰੇ।
ਹੂੰ, ਮੈਟਰੋ ਹੈ।
ਪਾਣੀ ਵਾਲੀ, ਪਾਣੀ ਵਾਲੀ।
ਇਹ ਜਗ੍ਹਾ ਟੇਪ ਵਧੀਆ ਹੁੰਦੀ ਹੈ, ਰੇਡੀਅਮ ਖਰਾਬ ਨਹੀਂ ਹੁੰਦੀ। ਇਹ ਉਰੀ ਬਣਦੇ ਕਿ ਹੋਰ ਪਾਸੇ ਤੇ ਆਉਂਦੇ ਜੀ?
ਇਹ ਬੁੱਢੇ ਬਣਦੇ ਵੀਰ।
ਪੰਚਕੂਲੇ।
ਬੰਦਾ ਪਰ ਕਿੰਨੇ ਚੱਲਦਾ ਦੇਣ ਆਪਾਂ ਨੂੰ।
ਆਇਆ ਤਾਂ ਕੱਲ ਹੋਇਆ।
ਆਇਆ
ਹਾਂ, ਉਹ ਦੂਏ ਦੇ ਗਿਆ,
ਰਾਮੇ ਚੱਲ ਵਾਲੇ।
ਬੜੇ ਦੇ ਗਿਆ, ਛੋਟੇ ਰਹਿ ਗਏ ਹੁਣ।
ਬਾਈ ਇਹਨਾਂ ਦਾ ਨੰਬਰ ਹੈ ਇਹ ਤੇ ਲੋਗੋ ਆਪਣਾ ਐਸਟੀਮਾਨ।
ਪਰ ਦੋਏ ਰੱਖੋ, ਕੱਲਾ ਕੱਲਾ ਕਿੱਦਾਂ
ਰੱਖ ਰੱਖ ਲੈ ਹੋਰ ਕੀ ਕਰਨਾ।
ਉੱਪਰ ਕਿੱਥੇ ਰੱਖਣੇ ਆ?
ਹੋਰ ਆ ਦੇਖ, ਬੈਸਟ ਕੁਆਲਿਟੀ ਆ।
ਇਹਦੇ ਰੱਖਣੇ ਉਹਦੇ ਵਿੱਚ ਫਸ ਜਾਣੇ।
ਉਹ ਦੰਦੇ ਦੇ ਫਸ ਜਾਣਾ।
ਕੁੰਡੀ 'ਚ
ਹਾਂ,
ਜਗ੍ਹਾ ਆਪਾਂ ਨੇ ਕੰਡਾ ਕਰਾਉਣਾ ਉਹਦਾ।
ਕਰਾ ਦੂੰਗਾ। ਪਤਾ ਦੁੱਬ ਕਿੱਥੇ ਦੇਣੀ ਛੇਲੇ ਨੂੰ? ਇਹਦਾ ਕੰਨਾਂ ਪਾ ਟੰਗਣੀ ਆ।
ਉਹ ਪੂਰੀ ਰਹੇਗਾ।
ਪੂਰੀ ਗਿਆ ਪਰੀ ਦੀ ਲੈਣ, ਇਹਦੇ ਸਿਰ ਮਾ ਰੱਖਣੀ ਭਰੀ।
ਪਹਿਲੇ ਨਾ ਦੱਸ ਇਹਨੂੰ, ਪਹਿਲਾਂ ਪਹਿਲਾਂ ਨਾ ਦੱਸ, ਇਹਨੇ ਲੁਕ ਵੀ ਜਾਣਾ।
ਉਹ ਇੱਕ ਨਟ ਚਿੱਟਾ ਲਾਤਾ ਓਏ। ਹੈ ਪਤਾ ਕੋਈ ਨਹੀਂ।
ਉਹਦਾ ਰੰਗ ਹੋਇਆ, ਰੰਗ ਵਧੀਆ।
ਜਦ ਇਹਨੂੰ ਫੋਨ ਕਰਨਾ ਫਿਰ ਵੀ ਕਿੱਥੇ ਆ?
ਨਹੀਂ, ਤੇ ਜੇ ਚੂਹਾ ਕੱਢ ਦੇਣਾ ਨਾ, ਪਾਣੀ ਪਾ ਪਾ ਕੱਢ ਲਿਓ, ਐਂ ਕੱਢ ਲੈਣਾ, ਐ ਕਿੱਥੇ ਲੁਕ ਜੂਗਾ।
ਹਾਂ, ਜਾਂ ਇਹਨੂੰ ਪਤਾ ਨਹੀਂ ਮੈਂ ਕੋਈ ਪਾਰਟੀ ਕਰਨੀ ਹੈ, ਇਹਨੂੰ ਫੋਨ ਕਰਨੀ
ਹਾਂ ਪੂਰੀ।
ਉਹ ਆ ਉਹ ਆ ਝਰਨੀ ਨਹੀਂ ਲੋਟ ਹੈਗੀ ਲੈ।
ਵੀ ਅਮਨੇ ਕਿੱਥੇ ਉਹ ਪੂਰੀ।
ਨਹੀਂ ਨਹੀਂ, ਇਹ ਨਹੀਂ ਲੋਟ ਹੈਗੀ।
ਜਦ ਇਹਨੂੰ ਕਹਿਣਾ ਕੋਈ ਪਾਰਟੀ ਪੂਰਟੀ ਹੋ ਗਈ ਅਮਨੇ, ਹਾਂ ਕਿੱਥੇ, ਬਸ ਵੀ ਪਹਿਲੇ ਬੰਦੇ ਡਰਾ ਦੇਵਾਂ ਆ ਵੀ ਪਹਿਲੇ ਹੀ ਡਰਾ ਦੇਵਾਂ ਅਗਲੇ ਨੂੰ।
ਔਖਾ ਜਿਹਾ ਸਾਹ ਲੈਂਦਾ।
ਪੰਮੂ ਨੂੰ ਮੈਂ ਸਵੇਰੇ ਪੁੱਛਿਆ, ਘਰੇ ਆ ਕਹਿੰਦਾ।
ਤੇ ਪਤਾ ਦੱਸ ਦੇ ਸੱਚ ਰਾਤ ਦਾ।
ਹਾਂ, ਜਾਂ ਕੋਨਾ ਸੱਚ ਦੱਸਦਾ ਜਾਂ ਪੰਮੂ ਸੱਚ ਦੱਸਦਾ।
ਬਾਕੀ ਆ ਝੂਠੇ ਚੱਲਦਾ ਹੈ ਪ੍ਰਧਾਨ ਘਰ ਚ।
ਹਾਂ, ਜੱਗਾ ਜਿੰਨੀ ਮਰਜ਼ੀ ਚੀਜ਼ ਲੁਕੋ ਲਵੇ, ਮੈਨੂੰ ਜਦੇ ਕਹਿੰਦਾ ਤੂੰ ਆ ਜਾ, ਕਹਿੰਦਾ ਮੋਟਰਸਾਈਕਲ ਦੋ ਲਿਆਂਦੇ, ਕਹਿੰਦਾ ਅੰਦਰ ਖੜਾ ਹੋਇਆ ਚੋਰੀ ਤੇ।
ਇਹ ਵੀ ਬਾਈ ਸਾਡੇ ਆਏ ਤੇ ਹੀ ਹੋਣਾ ਤਾਂ ਤੇਲਾ ਪ੍ਰਧਾਨ ਕੰਮ।
ਹਾਂ ਹਾਂ,
ਜੱਗੇ ਕਰਦੇ ਸਿੱਧੇ ਹੈ ਪ੍ਰਧਾਨ। ਹਾਂਜੀ। ਸਿਆਣੇ ਬੰਦੇ ਨਾਲ ਮਣਕਾ ਹਿਲਾਉਣ ਨੂੰ ਫਿਰਦਾ ਰਹੇ ਪੰਪ ਦੇ ਕੇ ਹੈ।
ਲੈ ਹੋਰ ਕੀ ਆ।
ਕੀ ਕਹਿੰਦਾ?
ਮੈਂ ਸਿਆਣੇ ਬੰਦੇ ਦਾ ਜੱਗਾ ਮਣਕਾ ਹਿਲਾਉਣ ਨੂੰ ਫਿਰਦਾ ਰਿਹਾ ਪੰਪ ਤੇ।
ਤਾਂ ਹੀ ਇਹਦੀ ਸਿਆਣਾ ਬੰਦਾ ਨਾਲ ਜਾਂਦੇ, ਮਣਕਾ ਨਹੀਂ ਹਿਲਾਉਣਾ।
ਮੈਨੂੰ ਕਹਿੰਦਾ ਚੱਕ ਦੇ ਹਲ।
ਹਾਂ, ਹੁਣ ਨਹੀਂ ਚੱਕ ਹੋਣੇ ਪ੍ਰਧਾਨ ਕੇ।
ਹੂੰ,
ਹਾਂ
ਤੇ ਕਿਤੇ ਬਾਪੂ ਵੀ ਕਹਿੰਦੇ ਚੱਕੜੇ ਨੂੰ ਹੋ ਕਿਆ ਕਰੂਗਾ, ਕਿਆ
ਹਾਂ, ਕਿਆ ਕਹਿਣਾ?
ਹਾਂ
ਕਰੂਗਾ ਮੈਂ ਟੂਈ ਨੂੰ ਹੱਥ
ਉਹ ਨਹੀਂ ਯਾਰ, ਤੂੰ ਹੀ ਦੁਖਦੀ ਐ ਪੂਰੀ, ਤੂੰ ਕਰਦੇ ਅੱਜ।
ਉਹ ਕੁੱਬਾ ਹੋ ਜੂਗਾ।
ਹਾਂ ਪੂਰੀ ਆ ਕਰਦੇ ਮਾੜਾ ਜਿਹਾ ਇਹਨਾਂ ਪਰ ਸਾਰਿਆਂ ਹੱਥ ਆ ਫੇਰਦੇ ਜਿਹੜੇ ਸਟਿੱਕਰ ਜੇ ਲਾਏ ਆ।
ਇਹਦਾ ਠੀਕ ਆ।
ਹੂੰ। ਮਾੜਾ ਹੱਥ ਆ ਫੇਰਦੇ ਜੇ ਕਿਤੇ ਰਹਿ ਗਿਆ ਉੱਚਾ।
ਤੇ ਹੱਥ ਇੱਕ ਨਾ ਥੋੜੋ ਫੇਰ ਹੋਣਾ, ਦੁੱਬ ਨਾ ਫੇਰ ਹੋਣਾ।
ਦੁੱਬ ਨਾਲ ਫੇਰ ਹੋਣਾ ਹੱਥ ਹੈ।
ਹਾਂ, ਇਹ ਦੁੱਬ ਗੱਲ ਫਿਰ
ਸ਼ਗਨ ਲਿਆ ਫਿਰ।
ਉਹ ਮੈਂ ਕਿਹਾ ਪੂਰੀ ਨੂੰ ਹੱਥ ਫੇਰਦੇ, ਕਹਿੰਦਾ ਦੁੱਬ ਕੇ ਫੇਰ ਹੋਣਾ, ਇੱਕਣਾ ਨਹੀਂ ਫੇਰ ਹੋਣਾ।
ਇਹ ਤਾਂ ਉਹ ਲਿਆ ਪੂਰੀ ਜਾ ਕੇ, ਉਹ ਖੜੀ ਆ ਨਾਲ ਨਾਲ।
ਉਹ ਕਹਿੰਦੇ ਪਨੀਰੀ ਹੋਣਾ ਪੱਟ ਲਿਆ ਵੇ।
ਪਨੀਰੀ ਵੀ ਦੂਈ ਆ, ਉਹ ਗੁੱਤੀ
ਗੁਪਤੀ ਐ ਬੀਜੇ ਦੱਸਦਾ।
ਪੂਰੀ ਨੂੰ ਗਮਲਾ ਹੀ ਦੇ ਦਿੱਤਾ।
ਦਾੜੀ ਕਿੰਨੀ ਮੈਂ ਗੜੀ ਕੱਢ ਦੇ, ਮੈਂ ਦਾੜੀ ਕਿੰਨੀ ਮੈਂ ਗੜੀ ਕੱਢ ਦੇ, ਕੁਛ ਨਹੀਂ ਪਤਾ ਨਹੀਂ ਕਿਆ ਛੱਡ ਦੇਣਾ, ਰੰਗ ਰੰਗ ਉਤਰਨਾ ਵੀ ਨਹੀਂ ਹੈਗਾ।
ਉਹ ਜੱਗਾ ਨਾਟ ਗਿਆ ਰਹੀ ਆ ਪ੍ਰਧਾਨ। ਉਹ ਆ ਜਾਓ ਬਾਈ ਓਏ। ਉਹ ਪ੍ਰਧਾਨ ਜੱਗੇ ਨੇ ਤਾਂ ਮੂਲੀ ਮੰਗਣੇ ਚੱਕ ਲਿਆ।
ਉੱਪਰਲੇ ਕੁੰਡੇ 'ਚ ਫਸਾ ਦੇਣਾ ਜੀ, ਇਹਨਾਂ 'ਚ ਫਸਾ ਦੇਣਾ, ਇਹਨਾਂ 'ਚ, ਇਹਨਾਂ 'ਚ, ਇਹਨਾਂ 'ਚ, ਬਸ ਇਹਨਾਂ 'ਚ।
ਆੜੇ ਤੋਂ ਵਿੱਚ ਵੜ ਜਾਵੇ ਗੁੰਡਾ ਆਇਆ ਪੱਕਾ ਹੋ ਗਿਆ ਯਾਰ।
ਇਹ ਸਿੱਕੇ
ਆਹ ਗਾਡਰ ਪਾਇਆ ਵਾ ਮਾੜਾ ਜਿਹਾ ਲਿਬੜ ਚੱਕੇ ਹੋ ਜਾਣਾ ਲਿਆ ਵੀ।
ਲਓ ਜੀ ਬਾਈ, ਲੱਗੇ ਪੈਣ। ਲਓ ਜੀ ਬਾਈ, ਸਾਰਾ ਕੁਝ ਫਾਈਨਲ ਹੋ ਗਿਆ, ਸਟicker ਲੱਗ ਗਏ ਤੇ ਅੰਕਲ ਤੁਹਾਡਾ ਬਹੁਤ ਧੰਨਵਾਦ ਜੀ।
ਇਹ ਤੁਹਾਡਾ ਵੀ ਹੁਣ ਵੀਰ ਬਹੁਤ ਧੰਨਵਾਦ ਵੀਰ,
ਹਾਂ
ਅੰਕਲ ਕੋਲ ਥੋੜੀ ਜਿਹੀ ਵੇਟ ਕਰਨੀ ਪੈਂਦੀ ਹੈ, ਪਰ ਚਿੱਬ ਕੱਢ ਦਿੰਦਾ ਕੰਮ
ਜਿਹਨਾਂ ਨੇ ਸੇਵਾ ਦਾ ਮੌਕਾ ਦਿੱਤਾ।
ਵਾਹ।
ਦੇ, ਆਏ ਨਹੀਂ ਵੀ ਕੋਈ ਕਿਸੇ ਪਾਸੇ ਤੇ ਕਸਰ ਰਹਿ ਜਾਵੇ।
ਹਾਂ
ਕੱਚ ਨਹੀਂ ਛੱਡਦੇ, ਕੱਚ ਨਹੀਂ।
ਹਾਂ, ਥੋੜੀ ਜਿਹੀ, ਕਿਉਂਕਿ ਆਪ ਕੰਮ ਕਰਦਾ, ਲੇਬਰ ਥੋੜੀ ਜਿਹੀ ਘੱਟ ਹੋਣ ਕਰਕੇ ਕਿਸੇ ਪਰ ਨਹੀਂ ਛੱਡਦਾ, ਆਪ ਕੰਮ ਕਰਦਾ ਖੁਦ। ਥੋੜਾ ਜਿਹਾ ਵੇਟ ਕਰਨੀ ਪੈਂਦੀ ਹੈ, ਪਰ ਕੰਮ ਦੀ ਤਸੱਲੀ ਆ।
ਹੂੰ ਹੂੰ ਹਾਂਜੀ ਪ੍ਰਧਾਨ ਜੀ।
ਬਸ ਠੀਕ ਆ, ਫਿੱਟ ਆ।
ਕਿਤੇ ਦਿਖਾ ਦੇ, ਧੂੜ ਕੱਢੀ ਪਈ ਆ।
ਹੂੰ ਬਾਕੀ ਬਾਈ ਜਿੱਦਾਂ ਅਸੀਂ ਕਿਹਾ ਤਾਂ ਉਹ ਤੇ ਵੀ ਵਧੀਆ ਚੀਜ਼ ਬਣੀ ਹੈ,
ਹੂੰ
ਹਾਂ,
ਵੀ ਦੇਖ ਕੇ ਹੀ ਪਤਾ ਲੱਗਦਾ ਇਹ
ਦੇਖ
ਹੁਣ ਹੁਣ ਲੈ ਕੇ ਹੁਣ ਹੁਣ ਲੈ ਕੇ ਜਾਣੇ ਆਪਾਂ
ਫੁੱਲ ਹੈਵੀ ਆ, ਉਹ ਹੀ ਨਹੀਂ ਹੈਗਾ ਵੀ ਦਿਖਾਵਾ।
ਜਿਹੜੀ ਜਿਹੜੀ ਆਪਣੀ
ਨੇ, ਪਿੱਛੇ ਮੁੜ ਮੁੜ ਦੇਖੂਗੇ ਲੋਕ।
ਆਮਨੇ ਇੱਧਰ ਸੁਣ।
ਜਿਹੜੀ ਆਪਣੀ ਟੈਨ ਹੈ ਜੀ ਵੀਰ, ਇਹ ਇਹ ਆਪਣੀ ਮਤਲਬ ਤਕਰੀਬਨ ਮੰਨ ਕੇ ਚੱਲਿਓ ਇਹ ਸਾਢੇ ਛੇ ਕਿਲੋ ਦੀ ਟੈਨ ਹੈ ਵੀਰ, ਮਤਲਬ ਫੁੱਲ ਹੈਵੀ।
ਹਾਂ ਜੀ। ਅੱਛਾ ਜੀ, ਫੁੱਲ ਹੈਵੀ।
ਇਹ ਤਾਂ ਨੂੰ ਟੈਨ ਕੋਈ ਬਣਦੀ ਹੋਣੀ ਗੱਲ ਤਾਂ ਖਤਮ ਆਹ ਮੁੱਕਦੀ ਆ ਜੀ।
ਹੂੰ
ਸਾਢੇ ਛੇ ਕਿਲੋ ਟੈਨ ਕੋਈ ਮਿਸਤਰੀ ਪਾਉਂਦਾ ਉਹ ਜ਼ਿੰਮੇਵਾਰ ਆ ਜੀ, ਕੋਈ ਵੀ ਨਹੀਂ ਪਾਉਂਦਾ ਬਾਈ।
ਹੂੰ
ਹੈ ਗੱਲਾਂ ਜੋ ਮਰਜ਼ੀ ਕੋਈ ਮਾਰੀ ਜਾਵੇ ਜੀ, ਕਿਉਂਕਿ ਪੈਸੇ ਲੱਗਦੇ ਆ ਬਾਈ, ਮਹਿੰਗੀ ਚੀਜ਼ ਆ, ਕੋਈ ਵੀ ਨਹੀਂ ਪਾਉਂਦਾ। ਅਗਲਾ ਲਿਆ ਕੇ ਬਾਈ ਤਿੰਨ ਕਿਲੋ ਸਾਢੇ ਚਾਰ ਕਿਲੋ ਬਸ ਆਹੀ ਸਾਈਜ਼ ਪਾਈ ਜਾਂਦੇ ਆ ਬਾਈ।
ਹੂੰ।
ਆਪਣੀ ਸਾਢੇ ਛੇ ਕਿਲੋ ਟੈਨ ਆ ਬਾਈ, ਜਦ ਮਰਜ਼ੀ ਚੈੱਕ ਕਰ ਲਓ ਕਢਾ ਕੇ ਬਾਈ।
ਨਹੀਂ, ਫਰਕ ਤਾਂ ਹੈਗਾ ਜੀ।
ਹਾਂ ਹਾਂਜੀ ਵੀਰ। ਤੇ ਬਾਕੀ ਬਾਈ ਇਹ ਗੱਲਾਂ ਟੈਨਾਂ ਚਾਹੇ ਜੜਾਂ ਕੱਢੀ ਜਾਓ ਬਾਈ, ਪਰਵਾਹ ਨਹੀਂ ਕੋਈ ਆ, ਮਤਲਬ ਵੀ ਟੈਨ ਕੋਈ ਪਿੱਛੇ ਮੁੜ ਜਾਵੇ ਜਾਂ ਜਾਂ ਸਪਰਿੰਗ ਬਾਈ ਕੋਈ ਥਾਂ ਖੜਾ ਰਹਿ ਜਾਵੇ, ਜ਼ਿੰਮੇਵਾਰ ਆ ਵੀਰ ਸਾਰੇ ਕਾਸੇ ਦਾ।
ਹੂੰ ਹੂੰ
ਜੇ ਸਪਰਿੰਗ ਕੋਈ ਵਧਿਆ ਰਹਿ ਜਾਵੇ ਬਾਈ, ਫ੍ਰੀ ਗਾਰੰਟੀ, ਚਾਹੇ ਦੋ ਤਿੰਨ ਸਾਲ ਚਾਰ ਸਾਲ ਬਾਅਦ ਵੀ ਹੋ ਜਾਵੇ, ਜ਼ਿੰਮੇਵਾਰ ਆ ਬਾਈ, ਇੰਨੀ ਗਾਰੰਟੀ ਆ ਜੀ।
ਨਾ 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 ਠੀਕ ਹੈ ਜੀ।
ਹਾਂਜੀ ਵੀਰ।
ਟਾਟਾ ਦੇ ਸਪਰਿੰਗ ਆ ਬਾਈ ਟੋਟਲ ਇਹ।
ਹਾਂਜੀ
ਬਾਕੀ ਜੋ ਵੀ ਆ ਲੋਹਾ ਵੀ, ਪੇਂਟ ਦੀ ਕੁਆਲਿਟੀ ਵੀ ਇੱਕ ਨੰਬਰ ਕੰਮ ਹੈ।
ਬਾਕੀ ਸਾਡੇ ਬੰਦੇ ਪੂਰੇ ਖੁਸ਼ ਆ। ਹਾਂ ਵੀ ਪੂਰੀ ਓਕੇ ਆ।
ਪੂਰੀ ਖੁਸ਼ ਹੋਣਾ ਚਾਹੀਦਾ।
ਓਕੇ ਜੀ।
ਹਾਂ
ਤੇਰਾ ਤਾਂ
ਪੂਰੀ ਖੁਸ਼ ਹੈ।
ਪੂਰਾ ਜੀ ਪੂਰਾ।
ਤੇਰਾ ਤਾਂ ਫੇਰ ਟੂ ਵੀ ਦਾ, ਮੇਰਾ ਤਾਂ ਫੋਰ ਬਾਈ ਫੋਰ ਦੇ ਝਾਲ ਚੱਲ ਗਏ।
ਬਾਕੀ ਜਿਹੜੇ ਅਮਨ ਵੀਰ, ਜਿਹੜੇ ਤੁਹਾਡੇ ਫਾਲੇ ਪਏ ਨੇ ਜੀ, ਇਹ ਵੀਰਾਂ ਦੇ ਮੈਂ ਫਾਲੇ ਵੀ ਸਪੈਸ਼ਲ ਪਾਏ ਨੇ ਬਾਈ।
ਹਾਂ ਹਾਂ ਜੀ, ਹਾਂ
ਤੁਸੀਂ ਆ ਚੈੱਕ ਕਰ ਲਓ ਬਾਈ, ਇਹ ਗੋਲਡ ਸਟਾਰ ਦੇ ਫਾਲੇ ਨੇ।
ਹਾਂ
ਇੱਕ ਇੱਕ ਫਾਲਾ ਬਾਈ ਇੱਕ ਕਿਲੋ ਸੱਤ ਸੌ ਗ੍ਰਾਮ ਦਾ ਫਾਲਾ ਬਾਈ।
ਹਾਂ
ਲੋਕ ਲਾ ਕੇ ਕਿਲੋ ਕਿਲੋ ਦੇ ਪਾ ਦਿੰਦੇ ਨੇ ਬਾਈ। ਚੈੱਕ ਕਰਾ ਲਿਓ ਬਾਈ, ਜੇ ਕੋਈ ਫਾਲੇ ਕੋ ਪਾਉਂਦਾ ਜ਼ਿੰਮੇਵਾਰ ਆ ਬਾਈ। ਆਹ ਕੋ ਫਾਲਾ ਪਾ ਦੇਵੇ ਜੀ,
ਹਾਂ
ਫੁੱਲ ਹੈਵੀ ਹੈ ਜੀ, ਇਹਨਾਂ ਤੋਂ ਘਸਣਾ ਹੀ ਨਹੀਂ ਹੈਗੇ।
ਕਿਉਂਕਿ ਬਾਹਰ ਹੀ ਨਹੀਂ ਖਾਂਦਾ ਬਾਈ ਯਾਰ। ਹੈ ਬਾਈ ਇੱਕ ਸੌ ਤੀਹ ਰੁਪਏ ਕਿਲੋ ਬਾਈ ਮੈਨੂੰ ਆਉਂਦਾ ਜੀ। ਤੇ ਬਾਈ ਡੇਢ ਇੱਕ ਕਿਲੋ ਸੱਤ ਸੌ ਗ੍ਰਾਮ ਦਾ ਫਾਲਾ ਕਿਹੜਾ ਪਾ ਕੇ ਦੇ ਦੂ ਤੁਹਾਨੂੰ? ਇਹ ਰੇਟ 'ਚ ਕੋਈ ਨਹੀਂ ਦਿੰਦਾ ਬਾਈ। ਆਪਾਂ ਆਪਾਂ ਕੁਆਲਿਟੀ ਬਾਈ, ਪੈਸਿਆਂ ਦਾ ਕੋਈ ਚੱਕਰ ਨਹੀਂ ਬਾਈ। ਆ ਵੀਰਾਂ ਦਾ ਸਾਡਾ ਪਿਆਰ ਬਹੁਤ ਜ਼ਿਆਦਾ ਬਾਈ।
ਹੂੰ
ਅਮਨ ਵੀਰਾਂ ਨੇ ਸਾਡੀ ਬੜੀ ਸਪੋਰਟ ਕਰੀ ਵੀਰਾਂ ਨੇ, ਤੇ ਸਾਡੇ ਕੋਲ ਪਹਿਲਾਂ ਤੋਂ ਹੀ ਆਉਣੇ ਵੀਰ।
ਹੂੰ ਹਾਂਜੀ ਹਾਂਜੀ,
ਤੇ ਆਪਾਂ ਨੇ ਨਾ ਮੈਂ ਕਿਹਾ ਕੋਈ ਗੱਲ, ਸਾਨੂੰ ਸਮਾਨ ਇਹ ਵੱਧ ਲਾ ਕੇ ਦੇਵਾਂਗੇ ਵੀਰ।
ਨਾ ਨਾ ਠੀਕ ਹੈ ਜੀ।
ਇਹ ਕਹਿੰਦੇ ਚੱਲ ਠੀਕ ਆ ਬਾਈ, ਤੇਰਾ ਰੇਟ ਕੋਈ ਨਹੀਂ ਘਟਾਉਣਾ। ਮੈਂ ਧੰਨਵਾਦ ਜੀ ਵੀਰ ਤੁਹਾਡਾ।
ਹਾਂ ਹਾਂ ਆ ਚੀਜ਼ ਹੈ, ਗੱਲਬਾਤ ਜੋ ਹੈ।
ਹਾਂਜੀ
ਇਹ ਦੱਸ ਵੀ ਰਹੀ ਆ।
ਹੂੰ ਹਾਂ ਜਗੇ ਪਾਸ ਆ ਹੁਣ।
ਪੂਰਾ ਜੀ ਪੂਰਾ।
ਸਿਰਾ ਗੱਲਬਾਤ ਆ। ਕਟਿੰਗ ਦੇਖਿਆ ਸੋਹਣੀ
ਇਹ ਨਟ ਵੀ ਬਾਈ ਸਾਰੇ ਸੀਲ ਵਾਲੇ ਨਟ ਨੇ ਵੀਰ। ਇਹ ਆ ਜਿਹੜੇ ਨਟ ਪਏ ਨੇ ਪਰ ਲੌਕ ਨਟ ਨੇ ਵੀਰ ਸਾਰੇ ਹੀ।
ਅੱਛਾ ਜੀ।
ਜਿਹੜੇ ਆਏ ਨਟ ਨੇ ਬਾਈ, ਇਹ ਪੱਚੀ ਪੱਚੀ ਰੁਪਏ ਦਾ ਇੱਕ ਨਟ ਆ ਬਾਈ। ਇਹ ਤਿੰਨ ਪੁਆਇੰਟ ਨੌਂ ਦਾ ਬਾਈ, ਜਿੱਥੇ ਮਰਜ਼ੀ ਚੈੱਕ ਕਰਾ ਲਿਓ ਬਾਈ। ਨਟ ਦਸ ਵਾਰ ਖੋਲੋ ਚਾਹੇ ਵੀਹ ਵਾਰ, ਵੀਹ ਸਾਲ ਬਾਅਦ ਵੀ ਖੋਲਿਓ ਬਾਈ, ਨਟ ਇੱਕਣੇ ਪਾਣੀ ਵਾਂਗੂ ਖੁੱਲਣਗੇ।
ਨਾ ਇਹੀ ਤਾਂ
ਕੋਈ ਨਟ ਬਾਈ ਸੀਲ ਵਾਲਾ ਨਟ ਬਾਈ ਅੱਠ ਰੁਪਏ, ਸਾਢੇ ਅੱਠ ਰੁਪਏ ਦੀ ਇੱਕ ਢਿੰਬਰੀ ਹੈ ਬਾਈ ਜਿਹੜੀ ਪਾਈ ਵਿੱਚ, ਜਿੱਥੇ ਮਰਜ਼ੀ ਪਤਾ ਕਰ ਲਿਓ। ਜਿਹੜੀ ਆਪਾਂ ਸੀਲ ਵਾਲੀ ਢਿੰਬਰੀ ਪਾਈ ਵੀ ਹੈ, ਸਾਢੇ ਅੱਠ ਰੁਪਏ ਦੀ ਇੱਕ ਢਿੰਬਰੀ ਹੈ ਬਾਈ ਇਹ।
ਤਸੱਲੀ ਆਈ ਤੁਹਾਡੇ ਤੇ, ਤਾਂ ਹੀ ਤੁਹਾਡੇ ਕੋਲ ਆਉਂਦੇ ਜੀ।
ਹਾਂਜੀ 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 ਵੀਰ।
ਹੂੰ ਤਾਂ ਹੀ ਵੇਟ ਕਰਿਆ ਪੂਰੀ ਯਾਰ, ਮੈਂ ਗੇੜਾ ਬੰਨ ਗੇੜਾ ਬੰਨ ਰੱਖਿਆ ਸੀ।
ਆਉਂਦੇ ਰਹੇ ਅਸੀਂ।
ਚਲੋ ਇਹ ਗੱਲ ਦੀ ਮਾਫੀ ਚਾਹੁੰਦੇ ਵੀਰ, ਜਿਹੜਾ ਟਾਈਮ ਵੀਰਾਂ ਨੂੰ ਥੋੜਾ ਜਿਹਾ ਵੱਧ ਲੱਗ ਗਿਆ।
ਨਾ ਨਾ ਕੋਈ ਨਹੀਂ, ਚੱਲ ਕੰਮ ਤਾਂ
ਜਾਣੀ ਮਤਲਬ ਅੱਗੇ ਨੂੰ ਚਲੋ ਗਾਹਾਂ ਨੂੰ ਕੋਸ਼ਿਸ਼ ਕਰਦੇ ਵੀਰ ਵੀ ਤੁਹਾਨੂੰ ਮੌਕਾ ਨਾ ਦਈਏ ਇਦਾਂ ਦਾ।
ਨਾ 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 ਕੋਈ ਚੱਕਰ
ਹਾਂਜੀ ਵੀ ਟਾਈਮ ਨਾਲ ਦਈਏ, ਇੱਕ ਦਿਨ ਪਹਿਲਾਂ ਦਈਏ ਵੀਰਾਂ ਨੂੰ ਸੰਦ। ਹਾਂਜੀ।
ਨਾ ਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਲਓ ਜੀ ਬਾਈ, ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਵੀ ਪਹੁੰਚ ਗਏ। ਗੁਰੂ ਘਰ ਦੇ ਮੂਹਰੇ ਮੱਥਾ ਟੇਕ ਲਿਓ ਰੇ ਵੀ ਬਾਈ। ਵਾਹਿਗੁਰੂ ਸੱਚੇ ਪਾਤਸ਼ਾਹ ਬਰਕਤਾਂ ਪਾਈ। ਕਿਆ ਲੈਣਾ?
ਜਿੰਨੇ ਖਾ ਹੋਗੇ ਉਹਨੇ ਖਾਣੇ ਮੈਂ, ਇੱਕ ਅੱਧਾ ਦਾ ਕੋਈ ਡੀਲ ਨਹੀਂ ਹੈਗੀ।
ਅਸਲ ਸਾਨੂੰ ਪਾਰਟੀ ਜੀ ਤੇ ਲਿਆਂਦੇ ਹਲ ਉੱਤੇ ਵੀ ਕਰਤੀ ਜੀ। ਦੋ ਬੋਤਲਾਂ ਕੋਕ ਦੀਆਂ ਪੀ ਗਏ ਜੀ, ਇੱਕ ਦੋ ਬੋਤਲਾਂ ਕੋਕ ਦੀਆਂ, ਬਾਕੀ ਪਕੌੜੇ ਜੀ ਕਿਲੋ
ਮੇਰੀ ਕੋਈ ਡੀਲ ਨਹੀਂ ਹੈਗੀ, ਇੱਕ ਉੱਕਾ ਦਾ ਕੋਈ ਕੰਮ ਨਹੀਂ। ਪਕੌੜੇ।
ਬਾਹਰ ਤੇ ਬਾਈ ਆਸਟ੍ਰੇਲੀਆ ਤੇ
ਦੋ ਕਿਲੋ ਖਾ ਗਏ ਹੋਣੇ ਜੀ।
ਆਸਟ੍ਰੇਲੀਆ ਦੇ ਬਾਈ ਵਧਾਈਆਂ ਦਿੱਤੀਆਂ ਬਾਈ ਨੂੰ।
ਮੁਬਾਰਕਾਂ ਜੀ, ਮੁਬਾਰਕਾਂ ਜੇ ਐਡੀ ਬੋਤਲ ਜੇ ਐਡੀ ਬੋਤਲ ਦਾਰੂ ਦੀ ਹੋਵੇ ਜੱਗੇ ਤੂੰ ਪੀ ਨਹੀਂ ਸਕਦਾ।
ਜੱਗੇ ਨੂੰ ਤਾਂ ਆਉਂਦੇ ਨੇ ਨਜ਼ਾਰ। ਜੱਗਾ
ਲੈ ਮੈਂ ਆ ਪੀ ਜਾਊਂਗਾ।
ਹਾਂ
ਲੈ ਗੱਲ ਛੱਡ ਦੇ ਤੂੰ, ਇਹ ਤਾਂ ਦੋ ਪੀ ਲੂ
ਕੋਕ ਦੀ ਤਾਂ ਪੀ ਸਕਦਾ, ਪਤਾ ਨਹੀਂ ਗੱਲ ਆਪਾਂ ਨੇ ਹੋਰ ਘੁਮਾਈ ਹੈ।
ਨਾ, ਦੋ ਵੀ ਪੀ ਜੂਗਾ ਇਹ।
ਹਾਂ
ਉਹ ਨਹੀਂ ਪੀਣੀ ਹੈਗੀ, ਲੈ ਉਈਓ ਪੀ ਜਾਊਂਗਾ।
ਲੈ ਤੈਨੂੰ ਚੱਕ ਲੈ ਜੂਗੇ, ਫਿਕਰ ਕਾਹਨੂੰ ਕਰਦਾ, ਅਸੀਂ ਤੇਰੇ ਨਾਲ।
ਨਾ ਨਾ
ਹਾਂ ਜੱਗੇ ਆਫਰ ਹੈ, ਪਿਲਾ ਦੂੰਗਾ ਮੈਂ ਅੱਜ, ਗਿਫਟ ਹੈ।
ਕੋਕ ਦੋ ਹੀ ਮਿਲਾ ਕੇ।
ਪ੍ਰਧਾਨ ਦੇਖ ਲੈ ਗਲਾਸ ਬੜਾ ਛਾਂਟ।
ਨਹੀਂ ਲੈ।
ਆ ਦੇਖੋ ਸੈੱਟ ਲੈ।
ਕੰਗਣੀ ਵਾਲਾ ਲਿਆਵਾ ਲੱਭ ਕੇ ਲੱਗਦੀ ਦੁਕਾਨ 'ਚ ਉਹ ਲੈਣਾ ਬਾ।
ਭਾਈ ਨੇ ਭਾਈ ਸਪੈਸ਼ਲ ਗਿਆ, ਕਹਿੰਦਾ ਕਹਿੰਦਾ ਨਿਊਟਲ ਜਾਂਦਾ ਆਪਣੇ।
ਆ ਪ੍ਰਧਾਨ ਕਹਿੰਦਾ ਜੱਗੇ ਵਾਲਾ ਬਰਗਰ ਬੜਾ ਹੈ ਜੀ।
ਇਹਨੂੰ ਗੋਭੀ ਇਹਨੂੰ ਗੋਭੀ ਦਾ ਫੁੱਲ ਪਾ ਦੇਣਾ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਓਏ ਜੀ ਬਾਈ, ਪ੍ਰਧਾਨ ਬਰਗਰ ਜੱਗਾ ਬੜਾ ਲਿਆਇਆ ਨਾ
ਨਹੀਂ ਬੰਦੇ।
ਉਧਰ, ਬਰਗਰ ਬੜਾ ਨਹੀਂ ਲਿਆ ਜੱਗਾ।
ਜੱਗਾ ਵਰਗਾ ਬੜਾ ਲਿਆਏ।
ਨਿਆਣੇ ਨੂੰ ਕੁੱਟਦਾ।
ਹਾਂ।
ਇਹਨੂੰ ਗੱਬੇ ਗੋਭੀ ਦਾ ਫੁੱਲ ਪਾ ਦੇਣਾ ਤਾਂ ਨਹੀਂ।